ਔਰ ਗੁਰਬਾਣੀ ਕਹਿੰਦੀ ਏ, ਜੀਵ ਦਾ ਜਨਮ ਬਾਅਦ ਦੇ ਚ ਆਉਂਦਾ ਹੈ, ਜੀਵ ਦਾ ਰਿਜ਼ਕ ਪਹਿਲੇ ਆਉਂਦਾ ਹੈ। ਪਹਿਲੇ ਦੇਤੇ ਰਿਜ਼ਕ ਸੰਬਾਹਾ, ਪਾਛੇ ਦੇਤੇ ਜੰਤ ਉਪਾਹਾ। ਜੀਵ ਬਾਅਦ ਦੇ ਚ ਪੈਦਾ ਹੁੰਦਾ ਹੈ, ਰਿਜ਼ਕ ਪਹਿਲੇ। ਇਹਦੇ ਤੇ ਕੋਈ ਪ੍ਰਤੱਖ ਪ੍ਰਮਾਣ ਚਾਹੀਦਾ ਹੈ, ਦਲੀਲ ਚਾਹੀਦੀ ਹੈ। ਬੱਚੇ ਦਾ ਜਨਮ ਬਾਅਦ ਦੇ ਚ ਆਉਂਦਾ ਹੈ, ਮਾਂ ਦੇ ਅਸਤਣਾ ਦੇ ਚ ਦੁੱਧ ਪਹਿਲੇ ਬਣ ਜਾਂਦਾ ਹੈ, ਰਿਜ਼ਕ ਤੇ ਪਹਿਲੇ ਪਿਆ, ਬੱਚੇ ਦਾ ਜਨਮ ਤੇ ਬਾਅਦ ਦੇ ਚ ਹੈ। ਰਿਜ਼ਕ ਪਹਿਲੇ, ਜਨਮ ਬਾਅਦ ਦੇ ਚ। ਦੂਸਰਾ, ਰਿਜ਼ਕ ਬਹੁਤਾ ਹੈ, ਜੀਵ ਥੋੜੇ ਨੇ, ਸਭ ਕੁਝ ਬਹੁਤੋ ਬਹੁਤ ਉਪਾਇਆ। ਮਨੁੱਖ ਨੂੰ ਜੀਣ ਵਾਸਤੇ ਜਿਤਨਾ ਆਕਸੀਜਨ ਚਾਹੀਦਾ ਹੈ, ਬਹੁਤ ਜ਼ਿਆਦਾ ਹੈ। ਰਹਿਣ ਨੂੰ ਜਿਤਨੀ ਧਰਤੀ ਚਾਹੀਦੀ ਹੈ, ਬਹੁਤ ਜ਼ਿਆਦਾ ਹੈ। ਇੱਕ ਤਿਹਾਈ ਧਰਤੀ ਖਾਲੀ ਪਈ ਹੈ, ਬਿਲਕੁਲ ਖਾਲੀ ਪਈ ਹੈ। ਭਾਰਤ ਨਾਲੋਂ ਪੰਜ ਗੁਣਾ ਵੱਡਾ ਆਸਟ੍ਰੇਲੀਆ, ਕੁੱਲ ਚਾਰ ਕਰੋੜ ਦੀ ਆਬਾਦੀ ਹੈ। ਭਾਰਤ ਨਾਲੋਂ ਪੰਜ ਗੁਣਾ ਵੱਡਾ ਕੈਨੇਡਾ, ਕੁੱਲ ਢਾਈ ਕਰੋੜ ਦੀ ਆਬਾਦੀ, ਕੁਝ ਵੀ ਨਹੀਂ, ਸਾਰਾ ਖਾਲੀ ਪਿਆ। ਸੈਂਕੜੇ ਮੀਲ ਤੱਕ ਕੋਈ ਕਸਬਾ ਨਹੀਂ ਹੈ, ਕੋਈ ਸ਼ਹਿਰ ਨਹੀਂ ਹੈ। ਆਸਟ੍ਰੇਲੀਆ ਦੇ ਦੋ ਦੋ ਹਜ਼ਾਰ ਮੀਲ ਤੱਕ ਕੋਈ ਸ਼ਹਿਰ ਨਹੀਂ, ਕੋਈ ਕਸਬਾ ਨਹੀਂ ਹੈ, ਇੰਨੀ ਧਰਤੀ ਖਾਲੀ ਪਈ ਹੈ। ਰਹਿਣ ਨੂੰ ਜਿਤਨੀ ਧਰਤੀ ਚਾਹੀਦੀ ਹੈ, ਬਹੁਤ ਜ਼ਿਆਦਾ ਹੈ। ਪੀਣ ਨੂੰ ਜਿਤਨਾ ਪਾਣੀ ਚਾਹੀਦਾ ਹੈ, ਬਹੁਤ ਜ਼ਿਆਦਾ ਹੈ। ਜੀਣ ਨੂੰ ਜਿਤਨਾ ਆਕਸੀਜਨ ਚਾਹੀਦਾ ਹੈ, ਬਹੁਤ ਜ਼ਿਆਦਾ ਹੈ। ਜੀਵ ਥੋੜੇ ਨੇ, ਰਿਜ਼ਕ ਬਹੁਤ ਜ਼ਿਆਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਭ ਕੁਝ ਬਹੁਤੋ ਬਹੁਤ ਉਪਾਇਆ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ। ਪਰ ਚਿੰਤਾ ਚਿੰਤਾ ਰਿਜ਼ਕ ਦੀ ਜ਼ਰੂਰ ਹੈ ਮਨੁੱਖ ਨੂੰ, ਚਿੰਤਾ ਪ੍ਰਭੂ ਦੀ ਨਹੀਂ ਹੈ, ਪ੍ਰਮਾਤਮਾ ਦੇ ਨਾਮ ਦੀ ਨਹੀਂ। ਇਹ ਸਤਸੰਗ ਇਸ ਵਾਸਤੇ ਹੈ, ਅਸੀਂ ਉਸ ਦਾ ਚਿੰਤਨ ਕਰ ਸਕੀਏ, ਉਹਨੂੰ ਯਾਦ ਕਰ ਸਕੀਏ। ਜਿਹਦੀ ਸਮਝ ਦੇ ਵਿੱਚ ਗੱਲ ਇਹ ਆ ਗਈ, ਉਹਨੂੰ ਜਗਿਆਸੂ ਕਹਿੰਦੇ ਨੇ। ਜੇ ਸਮਝ ਕੇ ਚੱਲ ਪਿਆ, ਜਪ ਕਰਨ ਲੱਗ ਪਿਆ, ਉਹਨੂੰ ਸਾਧੂ ਕਹਿੰਦੇ ਨੇ। ਪਰ ਜੋ ਚਲਦਿਆਂ ਚਲਦਿਆਂ ਪਹੁੰਚ ਗਿਆ, ਉਹਨੂੰ ਸੰਤ ਕਹਿੰਦੇ ਨੇ। ਇਤਨੀ ਸੌਖੀ ਖੇਡ ਨਹੀਂ ਹੈ। ਬਾਕੀ ਸੰਸਾਰੀ ਨੇ, ਜਗਿਆਸੂ ਵੀ ਨਹੀਂ, ਸੰਸਾਰੀ ਨੇ। ਕੋਟਨ ਮੇ ਨਾਨਕ ਕੋ ਨਾਰਾਇਣ ਜੈ, ਕਰੋੜਾਂ 'ਚ ਕੋਈ।
ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਹਰ ਨਵੀਂ ਗੁਰਬਾਣੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।